ਸ਼ਹਿਰ ਦੇ ਹਾਈ-ਫਾਈ ਹੋਟਲ ਦੀ ਵੱਡੀ ਗਲਤੀ ਦੇ ਕਾਰਨ ਇੱਕ ਪਰਿਵਾਰ ਦਾ ਧਰਮ ਭ੍ਰਸ਼ਟ ਹੋ ਗਿਆ। ਦੱਸਦੇ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਤੇ ਬਣੇ five star hotel King Cliff hotel ਦੇ ਵਿੱਚ ਇੱਕ ਡੇਰਾ ਪ੍ਰੇਮੀ ਪਰਿਵਾਰ ਮੈਰਿਜ ਸੈਲੀਬ੍ਰੇਸ਼ਨ ਦੇ ਲਈ ਬੜੇ ਚਾਅ ਦੇ ਨਾਲ ਆਇਆ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦਾ ਚਾਅ ਉਹਨਾਂ ਦੇ ਧਰਮ ਨੂੰ ਹੀ ਭ੍ਰਿਸ਼ਟ ਕਰ ਦੇਵੇਗਾ, ਕਿਉਂਕਿ ਪਰਿਵਾਰ ਨੇ ਹੋਟਲ ਤੇ ਦੋਸ਼ ਲਗਾਇਆ ਕਿ ਜਦ ਉਹਨਾਂ ਨੇ ਖਾਣ ਦੇ ਲਈ ਕੜਾਹੀ ਪਨੀਰ ਤੇ ਹੋਰ ਸਬਜ਼ੀਆਂ ਆਰਡਰ ਕੀਤੀਆਂ ਤਾਂ ਹੋਟਲ ਵੱਲੋਂ ਉਹਨਾਂ ਨੂੰ ਵੈਜ ਸਬਜ਼ੀਆਂ ਦੀ ਜਗ੍ਹਾ ਨਾਨ ਵੈਜ ਸਬਜ਼ੀਆਂ ਦਿੱਤੀਆਂ ਗਈਆਂ, ਜਿਸ ਦੇ ਨਾਲ ਉਹਨਾਂ ਦਾ ਧਰਮ ਭ੍ਰਸ਼ਟ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਸੱਚਾ ਸੌਦਾ ਡੇਰੇ ਤੋਂ ਨਾਮਦਾਨ ਲਿਆ ਹੋਇਆ ਤੇ ਐਡੀ ਵੱਡੀ ਗਲਤੀ ਦੇ ਨਾਲ ਸਾਡਾ ਧਰਮ ਭ੍ਰਿਸ਼ਟ ਹੋ ਗਿਆ। ਉੱਥੇ ਫਾਈਵ ਸਟਾਰ ਹੋਟਲ ਨੇ ਵੀ ਆਪਣੀ ਤੇ ਉੱਥੇ ਹੀ ਫਾਈਵ ਸਟਾਰ ਹੋਟਲ ਨੇ ਵੀ ਆਪਣੀ ਗਲਤੀ ਮੰਨੀ ਹੈ ਤੇ ਮੁਆਫੀ ਵੀ ਮੰਗੀ ਹੈ।
ਅੱਜ ਅਸੀਂ ਆਪਦੀ ਵਿਆਹ ਦੀ ਮੈਰਿਜ ਐਨੀਵਰਸਰੀ ਸੈਲੀਬ੍ਰੇਟ ਕਰਨ ਆਏ ਸੀਗੇ ਕਿੰਗ ਕਲਿਫ ਦੇ ਵਿੱਚ, ਅਤੇ ਸਾਡੇ ਤੋਂ ਔਡਰ ਲਿੱਤਾ ਵੇਟਰ ਨੇ।
ਮੈਰਿਜ ਕਿੰਗ ਕਲਿੱਪ
ਉਹਨੂੰ ਅਸੀਂ ਮਸ਼ਰੂਮ ਦੋ ਪਿਆਜ਼ਾ ਅਤੇ ਕੜਾਹੀ ਪਨੀਰ ਔਡਰ ਕੀਤਾ ਸੀ, ਗਾਰਲਿਕ ਨਾਨ ਅਤੇ ਰੋਟੀ। ਅਤੇ ਉਹਨਾਂ ਨੇ ਕੀ ਕੀਤਾ, ਸਾਨੂੰ ਮਤਲਬ ਕਿ
non veg
non veg non veg serve ਕਰਤਾ ਅਤੇ ਥੋੜ੍ਹੇ ਟਾਈਮ ਬਾਅਦ ਅਸੀਂ ਦਿਖਾਇਆ ਵੀ ਇਹ ਤਾਂ ਵੀ ਪਨੀਰ ਹੈ ਹੀ ਨਹੀਂ ਇਹਦੇ ਵਿੱਚ, ਵੀ ਇਹ ਕੁਛ ਨੋਨ ਵੈਜ ਲੱਗ ਰਿਹਾ, ਜਦ ਕਿ ਵੇਟਰ ਦੋ ਤਿੰਨ ਮਿੰਟ ਬਾਅਦ ਆ ਕੇ ਕਹਿੰਦੇ ਕਿ ਇਹ ਸੋਇਆ ਚਾਪ ਹੈ।
ਉਹਦੇ
ਫਿਰ ਸਾਨੂੰ ਫਿਰ ਵੀ ਡਾਊਟ ਰਿਹਾ। ਅਸੀਂ ਕੋਈ ਸਾਹਮਣੇ ਬੈਠੇ ਜਿਹੜੇ ਕਸਟਮਰ ਆ ਉਹਨਾਂ ਨੂੰ
ਟੇਬਲ ਤੇ ਕਸਟਮਰ ਬੈਠੇ ਸੀ, ਉਹਨਾਂ ਨੂੰ ਚੈੱਕ ਕਰਾਇਆ ਜੀ।
ਅਸੀਂ ਅੱਜ ਤੱਕ ਕਦੇ ਐਗ ਨੂੰ ਵੀ ਟੱਚ ਨਹੀਂ ਕੀਤਾ।
ਅਸੀਂ ਟੱਚ ਹੀ ਨਹੀਂ ਕਰਦੇ।
ਨਾਮ ਸ਼ਬਦ ਵੀ ਲਿੱਤਾ ਹੋਇਆ ਸੱਚਾ ਸੌਦਾ ਡੇਰਾ।
ਹਾਂਜੀ, ਡੇਰਾ ਸੱਚੇ ਸੌਦੇ। ਬਹੁਤ ਗਿਲਟ ਫੀਲ ਹੋ ਰਿਹਾ ਹੈ, ਬਸ ਤੁਹਾਨੂੰ ਦੱਸ ਨਹੀਂ ਸਕਦੇ। ਐਦਾਂ ਲੱਗਦਾ ਫੁੱਲ ਆਫ ਲਾਈਫ ਵੇਸਟ।
ਅਸੀਂ ਤਾਂ ਮਤਲਬ ਕਿ ਹੋਟਲ ਦੇ ਵਿੱਚ ਆਏ ਸੀ ਕਿ ਸਾਨੂੰ ਕੋਈ ਕੁਆਲਿਟੀ ਮਿਲੂਗੀ, ਪਰ ਇਹ ਤਾਂ ਕੁਆਲਿਟੀ ਦੇ ਨਾਂ 'ਤੇ ਧਰਮ ਹੀ ਭ੍ਰਿਸ਼ਟ ਕਰ ਰਹੇ ਆ ਸਾਡਾ।
मैं एक्चुअली इनका जो आया तो कढ़ाई चिकन तो उस अकॉर्डिंग, तो इसलिए I am very sorry for him because ji sir.
hmm.
नहीं, हमने इनको बेटे
पर इन्होंने तो खा
हाँ
के खाने के बाद
लिया था वो।
हाँ सर, क्योंकि उस टाइम पे, क्योंकि सर लड़के और ने सर्विस की उस टाइम पे, क्योंकि मैं और ऑर्डर देख रहा था, ऑर्डर मैंने लिया था, पर बाद में जब मैंने देखा तो मैंने उसकी उसी अकॉर्डिंग शेफ़ को यहाँ टेबल पर बुला लिया।
भी बोला, ये बोले कि सोया चाप है।
हम्म।
तो पर वो गलती हमारे शेफ़ के अकॉर्डिंग ही हुई है सर, इसीलिए मैं इनसे माफ़ी मांगता हूँ।
हम्म।
अब इनके लिए सर इनके हम इनका बिल नहीं लेंगे।
बिल तो आपको
हाँ जी
नहीं नहीं,
मांगना बनता भी नहीं है।
हाँ जी हाँ जी हाँ जी हाँ जी।
हमने इसको किया क्या है?
वो बिल का क्या करना है, कितने रुपये का क्या करेंगे
हमारे लाइफ जो
ਨਹੀਂ, ਬਿੱਲ ਨੂੰ
बताओ।
बिल को
ਛੱਡ ਦੋ ਜੀ।
ਬਿੱਲ ਨੂੰ
बिल को छोड़ो।
बिल जब हम घर घर
ਛੱਡੋ, ਅਸੀਂ ਤਾਂ ਪੈਸੇ ਭਰਨ ਹੀ ਆਏ ਸੀਗੇ।
ਤੁਸੀਂ ਜਿਹੜੀ ਉਹਨਾਂ ਨੂੰ ਮਾਨਸਿਕ
से चल के आए हैं तो हमने बिल तो
हम तो अंडा
ਟੈਨਸ਼ਨ ਜਿਹੜੀ ਉਹਨਾਂ
भरना ही था।
भी नहीं खाते, एग भी नहीं खाते एक भी।
ਦਾ ਭ੍ਰਸ਼ਟ ਕੀਤਾ।
बिल तो हमने भरना ही था भाई।
ਹਾਂ ਉਹ।